ਪੰਜਾਬੀ ਅੱਜ ਤੱਕ ਪੰਜਾਬੀ ਕਲਾਕਾਰਾਂ ਦੇ ਵਿੱਚੋਂ ਬੜੇ ਲੋਕਾਂ ਨੇ ਅਖਾੜੇ ਲਾਏ, ਪਰ ਜਿਹੜੇ ਅਖਾੜਿਆਂ 'ਚ ਰੰਗ ਚਮਕੀਲੇ ਨੇ ਬੰਨ੍ਹਿਆ, ਜਿਹੜਾ ਚਮਕੀਲਾ ਅਖਾੜਿਆਂ 'ਚ ਪੰਜਾਬੀ ਗਾਇਕੀ 'ਚ ਆਪਣੀ ਬਾਦਸ਼ਾਹਤ ਕਾਇਮ ਕਰ ਗਿਆ, ਉਹ ਅੱਜ ਤੱਕ ਕਿਸੇ ਹੋਰ ਕਲਾਕਾਰ ਤੋਂ ਨਹੀਂ ਹੋਈ। ਚਲੋ ਇਸ ਵੇਲੇ ਦਲਜੀਤ ਦੀ ਝੰਡੀ ਹੈਗੀ ਆ, ਵਧੀਆ ਆ, ਹਨਾ, ਪਰ ਉਹਨਾਂ ਦਿਨਾਂ ਦੇ ਵਿੱਚ ਸੀਮਤ ਜਿਹੇ ਸਾਜ਼ਾਂ ਦੇ ਨਾਲ ਜਿਹੜੀ ਐਡੀ ਵੱਡੀ ਸਲਤਨਤ ਸੰਗੀਤ ਦੀ ਖੜ੍ਹੀ ਕੀਤੀ ਸੀ ਅਮਰ ਸਿੰਘ ਚਮਕੀਲੇ ਨੇ, ਇਹ ਉਹਦੀ ਇੱਕ ਬਹੁਤ ਵੱਡੀ ਉਪਲਬਧੀ ਸੀਗੀ ਪੰਜਾਬੀ ਗਾਇਕੀ ਦੇ ਵਿੱਚ, ਕਿਉਂਕਿ ਇੰਨਾ ਤਕੜੇ ਲੈਵਲ ਤੇ ਗਾਉਂਦਾ ਸੀ ਚਮਕੀਲਾ ਨਾ, ਤੇ ਨਾਲ ਅਮਰਜੋਤ ਤਾਂ ਸੋਨੇ ਤੇ ਸੁਹਾਗਾ ਗੱਲ ਹੋ ਜਾਂਦੀ ਸੀਗੀ। ਫਿਰ ਇੰਨਾ ਕਰੇਜ਼ ਤਾਂ ਹੀ ਲੋਕਾਂ 'ਚ ਹੁੰਦਾ ਸੀ। ਸਭ ਤੋਂ ਜ਼ਿਆਦਾ ਉਹਨਾਂ ਦਿਨਾਂ 'ਚ ਚਮਕੀਲੇ ਦੇ ਅਖਾੜਿਆਂ 'ਚ ਪੰਜਾਬੀਆਂ ਦਾ ਰੱਛ ਪੈਂਦਾ ਸੀ। ਇਹ ਕੋਈ ਛੋਟੀ ਗੱਲ ਸੀ? ਉਹਨਾਂ ਦਿਨਾਂ 'ਚ ਕੋਈ ਵੱਡੀਆਂ ਗੱਡੀਆਂ ਨਹੀਂ ਹੁੰਦੀਆਂ ਸੀ ਲੋਕਾਂ ਕੋਲ, ਗੱਡੇ, ਸਾਈਕਲ ਸੂਕਲ ਆਹ ਹੀ ਹੁੰਦਾ ਸੀ। ਪਰ ਜਿੱਥੇ ਪਤਾ ਲੱਗ ਜਾਂਦਾ ਸੀ, ਲੋਕ ਸਾਈਕਲਾਂ ਤੇ ਧੱਕ ਬੰਨ੍ਹ ਦਿੰਦੇ ਸੀ ਚਮਕੀਲੇ ਦਾ ਅਖਾੜਾ। ਲੋਕ ਗੱਡੇ ਲੈ ਕੇ, ਰੇਹੜੇ ਲੈ ਕੇ ਤੁਰ ਪੈਂਦੇ ਸੀਗੇ। ਨਾਲ ਪਿੰਡਾਂ ਦੇ ਵਿੱਚੋਂ 10-15 ਜਣੇ ਹੋਰ ਬਿਠਾ ਲੈਣੇ ਰੇਹੜੇ ਤੇ, ਚੱਲ ਭਾਈ ਫਲਾਨੇ ਦਾ ਚਮਕੀਲੇ ਦਾ। ਰੇਹੜਿਆਂ ਤੇ ਕਈ ਦੱਸਦੇ ਅਸੀਂ ਰੇਹੜੀਆਂ ਤੇ ਜਾਂਦੇ ਲੋਕ, ਸਾਈਕਲਾਂ ਤੇ ਜਾਂਦੇ ਲੋਕ ਚਮਕੀਲੇ ਦੇ ਅਖਾੜਿਆਂ 'ਚ ਆਪ ਤੱਕੇ ਆ। ਸੋ ਇਹ ਸੀ ਚਮਕੀਲੇ ਦੇ ਅਖਾੜਿਆਂ ਦੀ ਬਾਦਸ਼ਾਹਤ।